ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਤੋਂ ਮੁਨਕਰ ਹੋ ਗਏ ਨੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ਾਂ ਤੋਂ ਮੁਨਕਰ ਹੋ ਗਏ ਨੇ, ਉਹ ਕਿਹੜੇ ਮਾਣ ਦੇ ਨਾਲ, ਕਿਹੜੇ ਸਨਮਾਨ ਦੇ ਨਾਲ ਆਪਣੇ ਘਰੇ ਜਾਂਦੇ ਹੋਣੇ, ਆਪਣੇ ਬੱਚਿਆਂ 'ਚ ਜਾਂਦੇ ਹੋਣੇ? ਲਗਾਤਾਰ ਬੋਲ ਰਹੇ ਆ। ਦੋ ਦਸੰਬਰ ਦੇ ਹੋਏ ਹੁਕਮਨਾਮੇ ਨੂੰ ਚੀਰ ਪਾਤ ਕਰਨ ਵਾਸਤੇ ਚੀਕ ਰਹੇ ਆ ਟੈਲੀਵਿਜ਼ਨ ਚੈਨਲਾਂ ਦੇ ਉੱਤੇ। ਉਹ ਕਿਹੜੇ ਮੂੰਹਾਂ ਨਾਲ ਘਰ ਜਾਂਦੇ ਹੋਣੇ, ਕਿਹੜੇ ਮੂੰਹਾਂ ਨਾਲ ਬੱਚਿਆਂ 'ਚ ਬਹਿੰਦੇ ਹੋਣੇ, ਕੀ ਕਹਿੰਦੇ ਹੋਣੇ? ਅਸੀਂ ਵਿਅਕਤੀ ਵੱਲ ਮੁੱਖ ਕਰ ਲਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਕਰ ਲਈ, ਕਿਉਂਕਿ ਵਿਅਕਤੀ ਦੇ ਅਹਿਸਾਨ ਬਹੁਤ ਜ਼ਿਆਦੇ ਨੇ। ਇੰਨੇ ਅਹਿਸਾਨ ਹੈ, ਉਹਨਾਂ ਦੇ ਅਹਿਸਾਨਾਂ ਦੇ ਨਾਲ ਅਸੀਂ ਕੋਠੀਆਂ, ਕਾਰਾਂ, ਜ਼ਮੀਨਾਂ ਖਰੀਦੀਆਂ ਨੇ, ਛੱਡ ਨਹੀਂ ਸਕਦੇ। ਅਕਾਲ ਤਖਤ ਸਾਹਿਬ ਛੱਡਣਾ ਮਨਜ਼ੂਰ ਕਰ ਲਿਆ। ਇਹ ਸਾਡਾ ਸਿਧਾਂਤ ਨਹੀਂ ਹੈ। ਸਾਡਾ ਤਾਂ ਸਿਧਾਂਤ ਹੈ ਸਿੱਖ ਲਈ ਗੁਰੂ ਪਹਿਲੋਂ ਹੈ। ਨਾਲੇ ਜੋ ਵੀ ਕੁਝ ਮਿਲਦਾ ਹੈ ਨਾ, ਇਹ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਮਿਲਦਾ ਹੈ। ਮਨੁੱਖ ਨੂੰ ਕਦੋਂ ਮਾਲਕ ਆਖਿਆ ਬਾਣੀ ਨੇ? ਮਨੁੱਖ ਨੂੰ ਮਾਲਕ ਕਦੋਂ ਆਖਿਆ? ਬਾਣੀ ਦੇ ਵਿੱਚ ਤਾਂ ਸਾਨੂੰ ਇਹ ਸਮਝਾਇਆ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਿ ਦਾਤਾ ਦੇਣ ਵਾਲਾ ਜਿਹੜਾ ਦਾਤਾ ਹੈ ਉਹ ਅਕਾਲ ਪੁਰਖ ਹੈ, ਕੋਈ ਵਿਅਕਤੀ ਨਹੀਂ ਹੈ। ਅਸੀਂ ਵਿਅਕਤੀ ਨੂੰ ਮੰਨੀ ਜਾਂਦੇ, ਉਹਦੀ ਕਿਰਪਾ ਦੇ ਨਾਲ ਪੈਸਾ ਆਇਆ, ਉਹਦੀ ਕਿਰਪਾ ਦੇ ਨਾਲ ਆਹ ਮਿਲਿਆ, ਉਹਦੀ ਕਿਰਪਾ ਦੇ ਨਾਲ ਆਹ ਮਿਲਿਆ। ਜੇ ਅਕਾਲ ਪੁਰਖ ਦੀ ਕਿਰਪਾ ਹੋਵੇ ਫੇਰ ਸਾਰਾ ਕੁਝ ਮਿਲਦਾ, ਵਿਅਕਤੀਆਂ ਦੀ ਕਿਰਪਾ ਦੇ ਨਾਲ ਨਹੀਂ। ਉਹ ਇੱਕ ਕਹਾਣੀ ਵੀ ਹੈ ਨਾ ਕਿ ਕੋਈ ਫਕੀਰ ਬਾਦਸ਼ਾਹ ਦੇ ਦਰ ਤੇ ਮੰਗਣ ਗਿਆ, ਅੱਗੋਂ ਬਾਦਸ਼ਾਹ ਦੁਆ ਪੜ੍ਹ ਰਿਹਾ ਸੀ। ਉਹ ਦੋ ਮਿੰਟ ਖੜਾ, ਉਹਨੇ ਦੇਖਿਆ ਬਾਦਸ਼ਾਹ ਤਾਂ ਆਪ ਦੁਆ ਪੜ੍ਹਦਾ ਪਿਆ, ਮੰਗਦਾ ਪਿਆ ਰੱਬ ਕੋਲ। ਉਹ ਵਾਪਸ ਮੁੜ ਪਿਆ। ਬਾਦਸ਼ਾਹ ਨੇ ਆਪਣੇ ਕਰਿੰਦੇ ਭੇਜੇ ਮਗਰ, ਫਕੀਰ ਨੂੰ ਪੁੱਛੋ ਮੁੜ ਕਿਉਂ ਗਿਆ? ਕਰਿੰਦਿਆਂ ਨੇ ਫਕੀਰ ਨੂੰ ਵਾਪਸ ਬੁਲਾਇਆ, ਪੁੱਛਿਆ ਮੁੜ ਕਿਉਂ ਗਿਆ? ਦਰ ਤੇ ਆਇਆ ਸੀ ਕੁਝ ਮੰਗਣ ਵਾਸਤੇ, ਚਲਾ ਕਿਉਂ ਗਿਆ? ਉਹ ਕਹਿੰਦਾ ਮੈਂ ਆਇਆ ਸੀ ਕੁਝ ਮੰਗਣ ਵਾਸਤੇ ਵੀ ਬਾਦਸ਼ਾਹ ਹੈ, ਪਰ ਜਦੋਂ ਦੇਖਿਆ ਇਹ ਤਾਂ ਆਪ ਉਸ ਰੱਬ ਦੇ ਘਰ ਦਾ ਮੰਗਤਾ ਹੈ। ਮੈਂ ਤਾਂ ਦਾਤੇ ਕੋਲ ਆਇਆ ਸੀ, ਦਾਤਾ ਸਮਝ ਕੇ ਆਇਆ ਸੀ ਕਿ ਮੈਨੂੰ ਕੁਝ ਦੇਗਾ, ਪਰ ਇਹ ਤਾਂ ਆਪ ਮੰਗਤਾ ਹੈ, ਇਹ ਅਕਾਲ ਪੁਰਖ ਦੇ ਦਰ ਦਾ ਮੰਗਤਾ ਹੈ। ਅਸੀਂ ਸਾਰੇ ਮੰਗਤੇ ਹੀ ਹਾਂ ਅਕਾਲ ਪੁਰਖ ਦੇ ਦਰ ਦੇ, ਦਾਤਾ ਦੂਤਾ ਕੋਈ ਨਹੀਂ।
ਅਸੀਂ ਜਾਂਦੇ ਹਾਂ ਨਾ ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ, ਜਿਹੜੇ ਇਤਿਹਾਸਕ ਗੁਰਦੁਆਰੇ ਆ ਸਾਡੇ, ਤੇ ਕੀ ਦੇਖਦੇ, ਕਈ ਵਾਰੀ ਬਾਹਰ ਨਾ ਕੁਝ ਜਾਚਕ ਖੜੋਤੇ ਹੁੰਦੇ ਪੈਸੇ ਮੰਗਣ ਵਾਲੇ। ਚਾਹੇ ਸ੍ਰੀ ਹਰਿਮੰਦਰ ਸਾਹਿਬ ਚੱਲ ਜਾਓ, ਚਾਹੇ ਜਿੱਡੇ ਮਰਜ਼ੀ ਵੱਡੇ ਇਤਿਹਾਸਕ ਸਥਾਨ ਦੇ ਉੱਤੇ ਚੱਲ ਜਾਓ, ਉਹਦੇ ਬਾਹਰ ਤੁਹਾਨੂੰ ਦੋ ਚਾਰ ਜਾਚਕ ਜਿਹੜੇ ਆ ਨਾ ਉਹ ਦਿਖਾਈ ਦੇਣ ਮੰਗਤੇ। ਅਸੀਂ ਵੀ ਮੰਗਤੇ ਹਾਂ। ਫਿਰ ਸਾਡੇ ਤੇ ਉਹਨਾਂ 'ਚ ਫਰਕ ਕੀ ਹੈ? ਸਾਡੇ ਤੇ ਉਹਨਾਂ 'ਚ ਫਰਕ ਇਹ ਹੈ ਵੀ ਉਹ ਬੰਦਿਆਂ ਤੋਂ ਮੰਗਦੇ ਨੇ, ਅਸੀਂ ਅੰਦਰ ਗੁਰੂ ਤੋਂ ਮੰਗ ਕੇ ਆਉਂਦੇ। ਗੁਰੂ ਤੋਂ ਮੰਗਣ ਵਾਲੇ ਦੀ ਮਹਿਮਾ ਹੁੰਦੀ ਹੈ, ਸਤਿਕਾਰ ਹੁੰਦਾ ਹੈ, ਤੇ ਜਿਹੜਾ ਬੰਦਿਆਂ ਤੋਂ ਮੰਗਦਾ ਉਹਦਾ ਤਿਰਸਕਾਰ ਹੁੰਦਾ ਹੈ। ਸੋ ਜਿਹੜੇ ਬੰਦਿਆਂ ਨੂੰ ਸਾਹਿਬ ਮੰਨੀ ਬੈਠੇ ਨੇ, ਬੰਦਿਆਂ ਨੂੰ ਦਾਤੇ ਮੰਨੀ ਬੈਠੇ ਨੇ, ਬੰਦਿਆਂ ਨੂੰ ਆਪਣੇ ਖੈਰ ਖੁਆਹ ਮੰਨੀ ਬੈਠੇ ਨੇ, ਉਹ ਗਲਤ ਟਰੈਕ ਤੇ ਚੱਲੇ ਹੋਏ ਆ। ਤੇ ਜਿਹੜੇ ਬੰਦਿਆਂ ਨੂੰ ਸਾਹਿਬ ਮੰਨਿਆ, ਜਿਹੜੇ ਮੰਨਿਆ ਬੰਦਿਆਂ ਨੂੰ ਦਾਤੇ ਮੰਨਿਆ, ਉਹ ਵੀ ਦਾ ਅਕਾਲ ਪੁਰਖ ਦੇ ਦਰ ਦੇ ਮੰਗਤੇ ਹੋਈ ਆ। ਭਾਈ ਗੁਰਦਾਸ ਜੀ ਨੇ ਕਿਹਾ ਨਾ, ਮਨਮੁਖ ਹੋਏ ਬੰਦੇ ਦਾ ਬੰਦਾ। ਕੀ ਕਹਿੰਦੇ ਨੇ ਭਾਈ ਗੁਰਦਾਸ ਜੀ? ਕਹਿੰਦੇ ਮਨਮੁਖ ਹੋਏ ਬੰਦੇ ਦਾ ਬੰਦਾ। ਜਿਹੜਾ ਬੰਦਿਆਂ ਦਾ ਬੰਦਾ ਬਣਦਾ ਨਾ, ਉਹ ਮਨਮੁਖ ਹੁੰਦਾ। ਹਾਂ, ਬੰਦੇ ਦੇ ਮਨ 'ਚ ਬੰਦੇ ਦਾ ਸਤਿਕਾਰ ਹੋਣਾ ਚਾਹੀਦਾ, ਇੱਜ਼ਤ ਹੋਣੀ ਚਾਹੀਦੀ ਹੈ, ਉਹ ਹੋਰ ਗੱਲ ਹੈ। ਪਰ ਇਸ ਹੱਦ ਤੱਕ ਚਲੇ ਜਾਣਾ ਕਿਸੇ ਬੰਦੇ ਮਗਰ ਕਿ ਆਪਣੇ ਸਿਧਾਂਤ ਛੱਡ ਦੇਣੇ, ਆਪਣੀਆਂ ਪਰੰਪਰਾਵਾਂ ਛੱਡ ਦੇਣੀਆਂ, ਇਸ ਤੋਂ ਵੱਧ ਕੇ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਗੁਰੂ ਬੜਾ ਬਖਸ਼ਿੰਦਾ ਹੈ, ਗੁਰੂ ਬੜਾ ਬਖਸ਼ਿੰਦਾ ਹੈ। ਜਿਹੜਾ ਕਿਸੇ ਆਵੇਸ਼ ਦੇ ਵਿੱਚ ਆ ਕੇ ਬੇਦਾਵਾ ਦੇ ਦਿੰਦਾ ਨਾ, ਗੁਰੂ ਉਸ ਨੂੰ ਵੀ ਆਪਣੇ ਕਲੇਜ਼ੇ ਨਾਲ ਲਾ ਲੈਂਦਾ ਹੈ। ਸੋ ਅਜੇ ਵੀ ਵਕਤ ਹੈ ਆਪਣੇ ਸਿਧਾਂਤਾਂ ਲਈ, ਆਪਣੀਆਂ ਪਰੰਪਰਾਵਾਂ ਲਈ ਅਸੀਂ ਵਾਪਸ ਆ ਪਰਤੇ ਹਾਂ।